ਲੁਧਿਆਣਾ ਦੇ ਵਿੱਚ ਦਿਨ ਦਿਹਾੜੇ ਕਾਰ ਤੇ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ ਤੇ ਗੱਡੀ ਦੇ ਅੰਦਰ ਮਹਿਲਾ ਤੇ ਸੱਤ ਮਹੀਨੇ ਦਾ ਬੱਚਾ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੇ ਥਾਣਾ ਟਿੱਬਾ ਇਲਾਕੇ ਦੇ ਵਿੱਚ ਉਸ ਵੇਲੇ ਹੜਕੰਪ ਮਚਿਆ ਜਦੋਂ ਕੁਝ ਨੌਜਵਾਨਾਂ ਨੇ ਇੱਕ ਗੱਡੀ ਨੂੰ ਤੇ ਜਦੋਂ ਕੁਝ ਨੌਜਵਾਨਾਂ ਨੇ ਇੱਕ ਗੱਡੀ ਨੂੰ ਘੇਰ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਹੈ। ਤਾਂ ਕਾਰ ਦੇ ਵਿੱਚ ਇੱਕ ਔਰਤ, ਉਸ ਦੀ ਭਤੀਜੀ ਤੇ ਸੱਤ ਮਹੀਨੇ ਦਾ ਮਾਸੂਮ ਬੱਚਾ ਮੌਜੂਦ ਸੀ। ਹਮਲੇ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਹਾਲਾਂਕਿ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਨੰਗੀਆਂ ਤਲਵਾਰਾਂ ਲਹਿਰਾਉਂਦੇ ਹੋਏ ਗੱਡੀ ਤੇ ਵਾਰ ਕਰ ਰਹੇ ਨੇ। ਜਾਣਕਾਰੀ ਦੇ ਮੁਤਾਬਕ ਪਟਿਆਲਾ ਦੀ ਰਹਿਣ ਵਾਲੀ ਨਿਸ਼ਾ ਆਪਣੀ ਭਤੀਜੀ ਤੇ ਉਸਦੇ ਸੱਤ ਮਹੀਨੇ ਦੇ ਬੱਚੇ ਨੂੰ ਲੈਣ ਦੇ ਲਈ ਲੁਧਿਆਣਾ ਆਈ ਸੀ। ਜਿਵੇਂ ਹੀ ਉਹਨਾਂ ਦੀ ਕਾਰ ਗੋਪਾਲ ਨਗਰ ਚੌਂਕ ਨੇੜੇ ਪਹੁੰਚਦੀ ਹੈ ਤਾਂ ਪਿੱਛੋਂ ਇਹ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਰਸਤਾ ਰੋਕ ਲਿਆ, ਜਿਸ ਤੋਂ ਬਾਅਦ ਹਮਲਾਵਰਾਂ ਨੇ ਗੱਡੀ ਦੇ ਅਗਲੇ ਸ਼ੀਸ਼ੇ ਤੇ ਦਰਵਾਜ਼ੇ ਤੇ ਤਾਬੜਤੋੜ ਵਾਰ ਕੀਤੇ ਨੇ। ਇੱਥੇ ਦੱਸ ਦਈਏ ਕਿ ਕਾਰ ਦੇ ਵਿੱਚ ਮੌਜੂਦ ਮਹਿਲਾ ਤੇ ਬੱਚਾ ਕਾਫੀ ਜ਼ਿਆਦਾ ਸਹਿਮ ਜਾਂਦਾ ਹੈ। ਮੌਕੇ ਤੇ ਮੌਜੂਦ ਕੁਝ ਔਰਤਾਂ ਨੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹਮਲਾਵਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਕੁਝ ਸਮੇਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਦੀ ਗੱਲ ਆਖੀ ਹੈ।
क्या नाम क्या है?
ਅਲੀਸ਼ਾ।
नाम क्या है?
ਅਲੀਸ਼ਾ।
क्या बात हुई आज हमला हुआ?
ਕਿਆ ਨੇਮ ਹੈ, ਉਹਨਾਂ ਦੇ ਜਿਹੜੇ ਮੁੰਡੇ ਸੀਗੇ ਉਹ ਉਹ ਆ ਕੇ ਗੱਡੀ ਤੋੜ ਕੇ ਗਏ ਨੇ। ਉਹਨਾਂ ਨਾਲ ਕੋਈ ਲੜਾਈ ਨਹੀਂ ਸੀ, ਕੁਛ ਵੀ ਨਹੀਂ ਸੀਗਾ। ਉਹ ਆਪਣੇ ਮੁੰਡੇ ਦਾ ਘਰ ਬਸ ਇੱਦਾਂ ਸਮਝ ਲਓ ਪੱਟ ਹੀ ਰਹੀ ਸੀ ਇੱਕ ਤਰ੍ਹਾਂ ਦਾ, ਨਾ ਵਿੱਚ ਰਹਿਣ ਦਿੰਦੀ ਆ ਨਾ ਕੁਛ, ਕੁਛ ਵੀ ਨਹੀਂ। ਨਾਲ ਰਹਿ ਕੇ ਦੇਖ ਕੇ ਹੀ ਨਹੀਂ ਖੁਸ਼ ਉਹ ਤਾਂ। ਹੁਣ ਮੁੰਡੇ ਬੁਲਾ ਕੇ ਮੇਰਾ ਮੁੰਡਾ ਵੀ ਲੈ ਕੇ ਚਲੀ ਗਈ ਉਹ।
कित- कितने महीने का बच्चा?
ਸੈਵਨ ਮੰਥ ਦਾ ਬੇਬੀ ਆ।
ओके, कितने टाइम पहले शादी हुई है?
ਉਹ ਦੋ ਸਾਲ ਹੋ ਗਏ।
ओके, क्या पहले भी कोई झगड़ा हुआ है कोई?
ਪਹਿਲੇ ਵੀ ਹੋਇਆ ਵਾ ਇੱਦਾਂ, ਪਹਿਲਾਂ ਵੀ ਲੜਾਈ ਕੀਤੀ ਆ ਵੀ ਰਹਿਣ ਨਹੀਂ ਦਿੰਦੀ, ਇਕੱਠੇ ਨਹੀਂ ਰਹਿਣ ਦਿੰਦੀ।
अच्छा जी, फिर आज बच्चा कैसे आपके पास आया?
ਉਹ ਕਹਿੰਦੀ ਕਿ ਮੈਂ ਮੁੰਡਾ ਨਹੀਂ ਲੈ ਕੇ ਜਾਣ ਦੇਣਾ, ਕਹਿੰਦੀ ਤੂੰ ਜਾਣਾ ਜਾ, ਪਰ ਉਹਦੀ ਮੰਮੀ।
ਕੌਣ ਕਹਿ ਰਿਹਾ था? आपकी सास?
ਹਾਂ, ਉਹ ਕਹਿੰਦੀ ਮੁੰਡਾ ਨਹੀਂ ਲੈ ਕੇ।
कहाँ कहाँ शादी हुई थी, कहाँ एरिया कौन सा?
ਲੁਧਿਆਣਾ ਰੋਇਲ ਕਲੋਨੀ।
थाना कौन सा पड़ता है?
ਟਿੱਬਾ ਥਾਣਾ।
आ- अभी पुलिस को फोन किया, कितना टाइम हो गया?
ਉਹ ਥੋੜ੍ਹਾ ਟਾਈਮ ਹੀ ਹੋਇਆ ਹਜੇ ਤਾਂ, ਜ਼ਿਆਦਾ ਟਾਈਮ ਨਹੀਂ ਹੋਇਆ। ਉਹ ਤੋੜ ਤੋੜ ਕੇ ਚਲੇ ਗਏ ਨੇ ਗੱਡੀ ਵੀ।
कि- कोई अ, जख्मी हुआ?
ਨਹੀਂ, ਕੰਚ ਵਗੈਰਾ ਹੀ ਤੋੜੇ, ਮੈਂ ਗੱਡੀ 'ਚ ਹੀ ਸੀਗੀ।
ਬੱਚਾ ਲੈ ਗਏ?
ਬੱਚਾ ਤਾਂ ਲੈ ਹੀ ਗਏ, ਨਾਲ ਹੀ ਲੈ ਗਏ ਸੀ।
ओके, कितने बंदे थे जिन्होंने हमला किया?
ਸੀ ਛੇ ਸੱਤ ਮੁੰਡੇ ਸੀਗੇ।
ਨਾਮ ਕੀ ਹੈ ਭਾਜੀ?
ਪ੍ਰਿੰਸ ਕੁਮਾਰ ਭਾਜੀ।
ਕੀ ਹੋਇਆ ਅੱਜ ਤੁਹਾਡੇ ਤੇ ਹਮਲਾ ਹੋਇਆ, ਕਿੱਥੇ ਹੋਇਆ?
ਇਹ ਭਾਜੀ ਇਹਨਾਂ ਦੀ ਲੇਡੀਜ਼ ਦੀ ਗੁੜੀਆ ਸੀਗੀ, ਉਹ ਲੈ ਕੇ ਆ ਰਹੇ ਸੀਗੇ, ਲੜਾਈ ਲੜੂਈ ਝਗੜਾ ਹੋਇਆ ਸੀਗਾ ਤੇ ਜਿਹਦੇ ਵਿੱਚੋਂ ਅਸੀਂ ਬਸ ਗੁੜੀਆ ਨੂੰ ਲੈ ਕੇ ਆ ਰਹੇ ਸੀਗੇ ਵਾਪਸੀ ਤੇ ਅਣ- ਮੁੰਡੇ- ਇਹਨਾਂ ਦੇ ਮੁੰਡਿਆਂ ਨੇ ਆ ਕੇ ਕਿਰਪਾਨਾਂ ਵਗੈਰਾ ਮਾਰੀਆਂ ਨੇ ਗੱਡੀ ਤੇ ਤੇ ਹਮਲਾ ਕਰਿਆ ਸਾਡੇ ਤੇ ਜੀ। ਤੇ ਗੱਡੀ ਇਹ ਹੋਣਾ ਜੀ ਤਕਰੀਬਨ ਪੰਜਾਹ ਤੋਂ ਪਲੱਸ ਬੰਦਾ ਸੀਗਾ ਜੀ। ਹਾਂਜੀ, ਲੇਡੀਜ਼, ਹਾਂ ਜੀ ਹਾਂ, ਕਿਰਪਾਨਾਂ ਸੀਗੀਆਂ, ਗੰਡਾਸੇ ਚੱਕੇ ਹੋਏ ਸੀਗੇ, ਕਿਰਪਾਨਾਂ ਤੇ ਗੰਡਾਸੇ ਸੀਗੇ ਜੀ ਇਹਨਾਂ ਕੋਲ।
ਕੀ ਮਾਮਲਾ ਕੀ ਸੀ ਸਾਰਾ ਮਾਮਲਾ?
ਮਾਮਲਾ ਤਾਂ ਭਾਜੀ ਬਸ ਗੁੜੀਆ ਨਾਲ ਰਾਤ ਲੜਾਈ ਹੋਈ ਹੋਣੀ ਕੋਈ ਘਰੇ ਤੇ ਉਹਦੇ ਵਾਸਤੇ ਬਸ ਇਹਨਾਂ ਨੂੰ ਲੈ ਕੇ ਚਲੇ ਜਾ ਰਹੇ ਸੀ ਘਰੇ ਵੀ ਚਲੋ ਪੰਜ ਚਾਰ ਦਿਨ ਸਮਝਾ ਕੇ ਭੇਜ ਦੇਣਗੇ। ਇਹਨਾਂ ਨੇ ਆ ਬਸ ਗੱਡੀ ਰੋਕ ਕੇ ਜੀ ਉੱਪਰ ਹਮਲਾ ਕਰਿਆ ਸਾਡੇ ਤੇ ਜਾਂਦੇ ਹੋਏ ਜੀ।
ਕੋਈ ਰਿਸ਼ਤੇਦਾਰੀ ਨੇ ਇਹਨਾਂ ਦੀ ਜਿਹਨਾਂ ਨੇ?
ਹਾਂਜੀ ਹਾਂਜੀ, ਇਹਨਾਂ ਦੀ ਗੁੱਡੀ ਹੈ ਜੀ ਇਹ ਨਾਲ ਜਿਹੜੇ ਜਾ ਰਹੀ।
ਤਾਂ ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਮੰਗ ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਸਾਡੇ ਨਾਲ ਇਨਸਾਫ ਦਵਾਇਆ ਜਾਵੇ ਸਾਨੂੰ। ਦੇਖੋ, ਸਾਡੀ ਗੱਡੀ ਦਾ ਵੀ ਬੁਰਾ ਹਾਲ ਕਰਤਾ ਜੀ ਤੇ ਇਹਨਾਂ ਨੂੰ ਵੱਧ।
ਜਿਹਨੇ ਇੱਕ ਅਲੀਸ਼ਾ ਲੜਕੀ ਸੀਗੀ, ਉਹਦੀ ਮੋਨੂ ਨਾਲ ਲਵ ਮੈਰਿਜ ਹੋਈ ਸੀਗੀ। ਇਹਨਾਂ ਦਾ ਇੱਕ ਸੱਤ ਮਹੀਨਿਆਂ ਦਾ ਬੇਬੀ ਹੈਗਾ। ਉਸ ਤੋਂ ਬਾਅਦ ਅੱਜ ਉਹ ਕਿਤੇ ਇਹਨਾਂ ਦੀ ਆਪਸ ਵਿੱਚ ਨਹੀਂ ਸੀ ਬਣਦੀ ਤੇ ਉਹਦਾ ਪਰਿਵਾਰਕ ਮੈਂਬਰ ਨੂੰ ਲੈ ਕੇ ਜਾ ਰਹੇ ਸੀ ਲੜਕੀ ਨੂੰ, ਤੇ ਰਸਤੇ ਵਿੱਚ ਉਹਦੇ ਘਰ ਵਾਲੇ ਨੇ ਆਪਣੇ ਨਾਲ ਦੋ ਦੋਸਤਾਂ ਨਾਲ ਲੈ ਕੇ ਉਹਨਾਂ ਦੀ ਗੱਡੀ ਭੰਨ ਤੋੜ ਕੀਤੀ ਹੈ, ਜਿਨ੍ਹਾਂ ਦੇ ਉਹਨਾਂ ਅੱਜ ਹੁਣੀ ਕੰਪਲੇਂਟ ਦੇ ਕੇ ਗਏ ਨੇ ਤੇ ਅਸੀਂ ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ।